ਮੈਂ ਆਪਣਾ ਇਹ ਮੈਸੇਜ ਗਾਇਕਾਂ ਦੇ ਸ਼ਖਰ ਮਾਨਯੋਗ ਗੁਰਦਾਸ ਮਾਨ ਤੱਕ ਪਹੁੰਚਾਉਣਾ ਚਾਹੁੰਦਾ ਕਿਉਂਕਿ ਉਹਨਾਂ ਨੇ ਆਪਣੀ ਇੱਕ ਰਿਕਾਰਡਿੰਗ ਦੇ ਵਿੱਚ ਕਿਹਾ ਸੀਗਾ ਕਿ ਭਗਤ ਸਿੰਘ ਨੇ ਤਾਂ ਆਪਣਾ ਫਰਜ਼ ਪਛਾਣ ਲਿਆ ਤੁਸੀਂ ਆਪਣਾ ਫਰਜ਼ ਤੱਕ ਪਛਾਣੋਗੇ ਸੋ ਮੈਂ ਆਪਣਾ ਜੋ ਫਰਜ਼ ਹੈ ਮੇਰਾ ਉਹ ਨਿਭਾਉਣ ਜਾ ਰਿਹਾ ਸੁਣੋ ਜੀ ਧਿਆਨ ਨਾਲ ਪੈਰਾ ਵਿੱਚ ਗੁਰੂ ਬਨ ਨਾਚ ਨਿਚ ਨਚੀਂਦੇ ਹੋਏ ਇੰਜ ਨਹੀਂ ਕਰੀਂਦੇ ਸੱਜਣਾ ਇੰਜ ਨਹੀਂ ਕਰੀਂਦੇ ਮੁੱਲੇ ਸ਼ਾਦਨਾ ਲੈਤੀ ਬਣਿਆ ਨਿਚਾਰ ਤੂੰ ਸਾਈਂ ਮੀਆਂ ਮੀਰ ਬਾਰੇ ਕੀ ਤੀਨਾ ਵਿਚਾਰ ਤੂੰ ਪੀਰ ਗੁਰੂ ਸਾਹਿਬਾਰੇ ਕਿਤਨਾ ਵਿਚਾਰ ਤੂੰ ਗੁਰਮਤ ਛੱਡ ਐਵੇਂ ਨਾਚਨੀ ਨਚੀਂਦੇ ਹੋਏ ਇੰਜ ਨਹੀਂ ਕਰੀਂਦੇ ਲਾਡੀ ਕੁਲੇ ਜਾਨਤਾ ਗੁਰੂ ਨਾਲ ਤੋੜਿਆ ਪੂਲੇ ਪਾਲੇ ਸਿੱਖਾਂ ਨੂੰ ਕਿਉਂ ਕਬਰਾਂ ਨਾਲ ਜੋੜਿਆ ਭੂਲੇ ਪਾਲੇ ਸਿੱਖਾਂ ਨੂੰ ਕਿਉ ਕਬਰਾਂ ਨਾਲ ਜੋੜਿਆ ਓਲਕੇ ਵੀ ਸਾਈਂ ਦੇ ਓਲਕੇ ਵੀ ਗੁਰੂ ਦੇ ਸ਼ਰੀਕ ਨਹੀਂ ਬਣੀਂਦੇ ਹੋਏ ਇੰਜ ਨਹੀਂ ਕਰੀਂਦੇ ਸੱਜਣਾ ਇੰਜ ਨਹੀਂ ਕਰੀਂਦੇ ਤੂੰ ਸੁੱਤੇ ਸਿਰ ਉੱਤੇ ਲੱਗੇ ਤੈਨੂੰ ਸ਼ਾ ਗਿਆ ਮਾਇਆ ਰੂਪੀ ਜ਼ਹਿਰ ਸਾਰੀ ਸਿਰ ਵਿੱਚ ਪਾ ਗਿਆ ਮਾਇਆ ਰੂਪੀ ਬਿਖ ਸਾਰੀ ਸਿਰ ਵਿੱਚ ਪਾ ਗਿਆ ਠੱਗਾ ਪਿੱਛੇ ਲੱਗ ਇੰਜ ਉੱਲੂ ਨੀ ਬਣਦੇ ਹੋਏ ਇੰਜ ਨਹੀਂ ਕਰੀਂਦੇ ਵਾਨੀ ਦੇ ਖਿਲਾਫ ਚੱਲ ਨਾਮ ਚਮਕਾਲਿਆ ਗੱਦੀ ਉੱਤੇ ਬੈਠ ਮੱਥਾ ਗੁਰੂ ਨਾਲ ਲਾ ਲਿਆ ਗੱਦੀ ਉੱਤੇ ਬੈਠ ਮੱਥਾ ਗੁਰੂ ਨਾਲ ਲਾ ਲਿਆ ਭੁੱਲ ਕੇ ਵੀ ਸਾਈਂ ਦੇ ਭੁੱਲ ਕੇ ਵੀ ਗੁਰੂ